ਕੀਤੀ ਜਾ ਰਹੀ ਹੈ ਮੰਗ। ਮਾੜਾ ਫਿਰ ਬੰਦ ਬੰਦ ਕਰ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਜਿਨ੍ਹਾਂ ਦੋਹਾਂ ਗੱਡੀਆਂ ਦੇ ਵਿੱਚ ਕਲਸ਼ ਲੈ ਕੇ ਜਾ ਰਹੇ ਨੇ ਦੋਹਾਂ ਬਾਰਡਰਾਂ ਨੂੰ।
ਜੀ ਅੱਜ ਆਪਣਾ ਸ਼ਹੀਦ ਸ਼ੁਭਕਰਨ ਦੀ ਜਿਹੜੀ ਸਰੀਰ ਦੀ ਮਿੱਟੀ ਹੈ, ਇੱਕ ਮਿੰਟ ਰੁਕ ਲਿਆ, ਸਰੀਰ ਦੀ ਜਿਹੜੀ ਮਿੱਟੀ ਆ ਉਹ 21 ਕਲਸ਼ ਤਿਆਰ ਕਰਕੇ ਸਾਰੇ ਸੂਬਿਆਂ ਦੇ ਵਿੱਚ, ਜਿੰਨੇ ਵੀ ਭਾਰਤ ਦੇ ਸੂਬੇ ਹੈ, ਸਾਰਿਆਂ ਦੇ ਵਿੱਚ ਇੱਥੋਂ ਕਲਸ਼ ਯਾਤਰਾ ਤੋਰੀ ਗਈ ਹੈ। ਇਹ ਅੱਜ ਸ਼ਾਮ ਤੱਕ ਦੋਨੇ ਬਾਰਡਰਾਂ ਤੇ, ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ ਸਾਰੇ ਕਲਸ਼ ਜਾ ਵੜਨਗੇ। ਉੱਥੋਂ ਜਿਹੜੇ ਬਾਕੀ ਸੂਬਿਆਂ ਵਾਲੇ ਜਿਹੜੇ ਆਗੂ ਹੈ, ਉਹ ਉੱਥੋਂ ਉਹਨਾਂ ਨੂੰ ਸਪਲਾਈ ਹੋਊਗੀ। ਤੇ ਇਹ 22 ਤਰੀਕ ਨੂੰ ਵੱਡਾ ਇਕੱਠ ਹੋਊਗਾ ਹਰਿਆਣੇ 'ਚ, ਹਿਸਾਰ ਜ਼ਿਲ੍ਹੇ 'ਚ, ਪਿਓ ਮਾਜਰਾ ਪਿੰਡ ਹੈ, ਤੇ ਦੂਜਾ ਜਿਹੜਾ ਮੋੜਾ ਮੰਡੀ ਹੋਊਗਾ 31 ਤਰੀਕ ਨੂੰ। ਐਵੇਂ ਹਫ਼ਤੇ ਹਫ਼ਤੇ ਬਾਅਦ ਸਾਰੇ ਜਿਹੜਾ ਇਹ ਜਿੰਨਾ ਚਿਰ ਸਾਰੇ ਸੂਬਿਆਂ ਦੇ ਵਿੱਚ, ਭਾਵੇਂ ਮਹੀਨਾ ਲੱਗੇ, 2 ਮਹੀਨੇ ਲੱਗੇ, ਸਾਰੇ ਸੂਬਿਆਂ ਦੇ ਵਿੱਚ ਜਿਹੜੀ ਇਹ ਕਲਸ਼ ਯਾਤਰਾ ਤੋਰੀ ਜਾਊਗੀ। ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਦੱਸਿਆ ਜਾਊਗਾ ਵੀ ਇਹ ਜਿਹੜੇ ਸ਼ਹੀਦ ਹੈ, ਇਹ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ ਇਹਨਾਂ ਮੰਗਾਂ ਦੀ ਖਾਤਰ ਸ਼ਹੀਦ ਹੋਏ, ਆਪਦੇ ਕੋਈ ਨਿੱਜੀ ਕੰਮ ਦੀ ਖਾਤਰ ਨਹੀਂ ਸ਼ਹੀਦ ਹੋਏ। ਤੇ ਸਰਕਾਰ ਨੂੰ ਜਿਹੜਾ ਹੈਗਾ, ਬੀਜੇਪੀ ਸਰਕਾਰ ਹੈ, ਸੈਂਟਰ ਦੀ ਸਰਕਾਰ ਹੈ ਜਾਂ ਦੂਜੇ ਸੂਬਿਆਂ ਦੀਆਂ ਸਰਕਾਰਾਂ ਨੇ, ਹਰਿਆਣੇ ਦੀ ਸਰਕਾਰ ਹੈ, ਉਹਨਾਂ ਨੂੰ ਲੋਕਾਂ ਨੂੰ ਕਿਹਾ ਜਾਊਗਾ ਵੀ ਇਹਨਾਂ ਤੋਂ ਪੁੱਛਿਆ ਜਾਵੇ, ਸਵਾਲ ਪੁੱਛੋ ਘੇਰ ਕੇ ਇਹਨਾਂ ਨੂੰ ਵੀ ਜਿਹੜੇ ਇਹ ਨੌਜਵਾਨ ਸ਼ੁਭਕਰਨ ਜਾਂ ਜਿਹੜੇ ਬਾਕੀ 7 ਸ਼ਹੀਦ ਹੈ, ਉਹਨਾਂ ਦਾ ਦੋਸ਼ ਕੀ ਸੀ, ਉਹਨਾਂ ਦਾ ਕਸੂਰ ਕੀ ਸੀਗਾ ਜਿਹਦੇ ਕਰਕੇ ਇਹਨਾਂ ਦੀਆਂ ਜਾਨਾਂ ਲਈਆਂ ਗਈਆਂ। ਉਹਨਾਂ ਨੂੰ ਲਾਜਵਾਬ ਕੀਤਾ ਜਾਊਗਾ, ਉਹਨਾਂ ਦੀ ਘੇਰਾਬੰਦੀ ਕੀਤੀ ਜਾਊਗੀ, ਉਹਨਾਂ ਨੂੰ ਮਜਬੂਰ ਕੀਤਾ ਜਾਊਗਾ ਵੀ ਉਹ ਇਹਦਾ ਪਛਤਾਵਾ ਕਰਨ, ਇਹਦੀ ਮਾਫੀ ਮੰਗਣ। ਇਹ ਸਾਰਾ ਜਿਹੜਾ ਕਲਸ਼ ਯਾਤਰਾ ਦਾ ਉਦੇਸ਼ ਹੋਊਗਾ ਜੀ।